ਓਏ ਉਹਨੇ ਤਾਂ ਜਿਹੜੀ ਕਰਨੀ ਸੀ ਕਰਤੀ, ਤੂੰ ਤਾਂ ਦੇ ਦੇ ਨੂਨ ਦੀ ਪੁੰ- ਪੁੰਡੀ ਪੁੰਡੀ ਗਈ ਨਾ ਡੱਕਿਆ ਭੈਣ ਦੀ।
ਭੈਣ ਦੀ ਭੁੰਡੀ ਮਰਾਵਿਆ, ਤੂੰ ਵੀ ਨਾ ਫੁੱਲੀ ਹੈ ਨਾ, ਮੈਨੂੰ ਤਾਂ ਇਹ ਤੂੰ ਪੀਂਦਾ ਨਹੀਂ ਹੋਏਗਾ, ਛੱਡ ਛੁ- ਲੈ ਜਵਾਕ ਪਰੇ ਮਾਰਿਆ।
ਲੈ ਲੈ ਕਿਉਂ?
ਜਵਾਕਾਂ ਨੂੰ ਕਦੋਂ ਲਵੇ ਲਾਉਂਦੀਆਂ ਨੇ ਇਹ, ਇਹਨਾਂ ਦਾ ਬਾਲ ਹੀ ਲੋਟ ਆਉਂਦੇ ਨੇ। ਦੇਖ ਜਾਂਦੀ ਹੈ ਨਾ ਭੂਤਨੀ ਬਣੀ ਐਵੇਂ ਸਿਵਾਂ 'ਚ ਫਿਰਦੀ ਹੁੰਦੀ ਹੈ। ਹੋ ਠੀਕ ਹੋ?
ਅਸੀਂ ਤਾਂ ਭਰਾਵਾ ਜਿਵੇਂ ਹੈਗਾ ਠੀਕ ਹੈ ਕਹਿ ਲਿਆ।
ਠੀਕ ਐ। ਅੱਜ ਕੁਛ ਨਹੀਂ ਚੰਗਾ ਲੱਗਦਾ ਯਾਰ ਇਹ ਤਾਂ।
ਨਾ ਭਰਾਵਾ, ਪਹਿਲਾਂ ਗੱਲ ਦੱਸਾਂ ਤੈਨੂੰ ਓਏ, ਤੇ ਤਾਂ ਭੈਣ ਕਢਾਵਾ ਜਿਹੜੀ ਕਹਿੰਦੀ ਅੱਧਾ ਕਿੱਲਾ ਵਿਕੂਗੀ।
ਓਏ ਲਾ ਲਿਓ ਘੁੱਟ ਘੁੱਟ। ਨਾ ਯਾਰ। ਕਿਉਂ?
ਮੈਂ ਕਿਹਾ ਐਡੀ ਭੈੜੀ ਚੀਜ਼ ਲਈ ਫਿਰਦਾ, ਪੈਟਰੋਲ ਹੀ ਲਈ ਫਿਰਦਾ, ਪੰਪਰ ਲਈ ਫਿਰਦਾ ਅੱਗ ਦਾ।
ਉਹ ਕਿੱਧਰ ਭੱਗ ਗਿਆ? ਅਰੇ ਇਹ ਕਿੱਧਰ ਭੱਗ ਗਿਆ ਉਹ?
ਕੌਣ ਆ?
ਉਹ ਮੈਂ ਉਹਨੂੰ ਆਖਿਆ ਸੀ ਮੈਂ ਮੇਰਾ ਗੇੜਾ ਜਿਹਾ ਲਾ ਆਈ, ਗੇੜਾ ਭਰਤਾ ਨੇ ਵੱਡੇ ਨੇ।
ਕਿਹੜੇ ਸਾਡੇ ਵੱਡੇ ਨੂੰ? ਉਹ ਤਾਂ ਉੱਥੇ ਝਨੀਰ ਗਿਆ ਹੈਗਾ।
ਕਿਉਂ?
ਉਹ ਲੈ ਕੇ ਗਿਆ ਫਿਰ ਮੈਂ ਮੈਨੂੰ
ਉਹ ਭੈਣ ਦੇ ਨੇ ਤੂੰ
ਓਏ
ਉਹ ਕਾਲੇ ਨੇ ਤਾਂ ਕਹੀ ਜਾਂਦੇ ਮੈਂ
ਮੇਮ ਹੀ ਨਹੀਂ ਸਮਝਦੀ, ਮੈਂ ਤਾਂ ਗੇੜਾ ਭਰਿਆ ਖੜਾ ਖੇਤ।
ਓਏ ਓਏ ਆ ਜਾ ਆ ਜਾ।
ਮੈਂ ਤੁਹਾਨੂੰ ਪਤਾ ਤਾਂ ਪੋਨੀਆਂ ਪੋਨੀਆਂ ਕਰਾਉਣ ਗਿਆ ਉਹਦੀਆਂ। ਉਹ ਸਾਡੇ ਉਹ ਆ ਰਹੇਗਾ।
ਆ ਗਿਆ ਨਹੀਂ? ਗਿਆ ਨਹੀਂ ਹਲੇ?
ਆਇਆ ਨਾ ਉਹਦੇ ਕੋਲ ਵਗ ਜਾ। ਇਹਨੇ ਅੱਠ ਫੋਨ ਪਾ ਰੱਖਿਆ।
ਆਹ, ਆਇਆ ਆਇਆ ਉਰੇ ਆ, ਤੂੰ ਵੀ ਬੜਾ ਲੰਗੜਾ ਜਾਂ ਬੜਾ ਹੋ ਗਿਆ ਓਏ।
ਚੱਲ। ਉਹ ਯਾਰ ਝੋਨਾ ਬਣਾਇਆ ਸੀ ਯਾਰ।
ਹਾਂ ਫੇਰ?
ਉਹਨੂੰ ਆਖਿਆ ਸੀਗਾ ਮਾ ਕੰਜਰ ਗੇੜਾ ਮੇਰਾ ਲਾ ਹੈ ਹੀ।
ਓਏ ਉਹ ਕਿਹੜੇ ਆ ਗੇੜਿਆਂ ਵਾਲਾ, ਕਿਹੜੇ ਲਾਊ ਗੇੜੇ ਭਰਾਵਾ, ਉਹ ਤਾਂ ਹੁਣ ਲੈ ਗਏ ਆ ਭਰਜਾਈ ਨੂੰ।
ਉਹ ਯਾਰ ਇਹੀ ਨਹੀਂ ਲੋਟ ਆਉਂਦੀ ਇਹ ਤਾਂ ਯਾਰ। ਇਹ ਸ਼ਹਿਰ ਦੀ ਕਿੱਧਰੋਂ ਲਿਆਂਦੀ ਐ ਨੇ ਯਾਰ।
ਅੱਛਾ ਜੀ। ਇਹ ਫਿਰ ਪੰਗੇ ਖੜਾ ਕਰ ਲਿਆ ਨੇ ਯਾਰ ਹਨਾ।
ਹੋਰ ਯਾਰ।
ਨਾ ਬਈ ਲੋਟ ਨਹੀਂ।
ਹੁਣ ਮੇਰਾ ਤਾਂ ਗੇੜਾ ਭਰਿਆ ਖੜਾ ਖੇਤ, ਉਹ ਕੀ ਪਤਾ ਕਦੋਂ ਕਬਾੜ ਸਿੱਧੇ ਕਰਕੇ ਦੇਣਗੇ।
ਤੇਰੇ ਗੇੜੇ ਦਾ ਵੀ। ਉਹ ਯਾਰ ਮੈਂ ਤਾਂ ਆਪ ਯਾਰ ਬੈਠਾ ਝਾਕੀ ਜਾਂਦਾ ਬਿਟਰ ਬਿਟਰ ਯਾਰ, ਕੁਛ ਨਹੀਂ ਭਰਾਵਾ, ਮੈਂ ਤਾਂ ਉੱਥੇ ਪਹਿਲਾਂ ਉੱਥੇ ਪੈ ਗਿਆ।
ਆਇਆ ਕੁਛ? ਹੂੰ।
ਉੱਥੇ ਭਰਜਾਈ ਕਹਿੰਦੀ ਸੁੰਬਰਨਾ ਬਾਈ, ਉੱਥੇ ਵਗ ਜਾ। ਮੈਂ ਕਿਹਾ ਚੱਲ ਭਾਈ ਮੈਂ ਤਾਂ ਇੱਥੇ ਹੀ ਬਹਿ ਜਾਂਦਾ ਫਿਰ, ਹੋਰ ਕੀ ਹੈ ਯਾਰ।
ਇਹ ਤੋਂ ਪਿੰਡ ਨਾ ਜਾਇਆ ਗਿਆ।
ਪਿੰਡ ਕੀ ਯਾਰ।
ਜਦੋਂ ਅਗਲਾ ਸੁੰਬਰ ਦਾ ਬਹਾਨਾ ਲਾ ਦੇ ਟਲਕ ਚ ਗਿਆ ਉਦੋਂ ਤਾਂ।
ਅੱਛਾ ਜੀ, ਉਹ ਗੱਲ ਤਾਂ ਆਪਾਂ ਤਾਂ ਫਿਰ ਮੋਟਰ ਹੀ ਹੋ ਮੇਰੇ ਹਿਸਾਬ ਨਾਲ।
ਤੇ ਫਿਰ ਆਪਾਂ ਮੋਟਰ ਤੇ ਵਗ ਚੱਲਦੇ ਆ ਫਿਰ। ਵਗ ਚੱਲਦੇ ਆ ਫਿਰ ਜੇ ਨਹੀਂ।
ਬਸ ਪੰਜ ਕੁ ਮਿੰਟ ਠੀਕ ਰਿਹਾ ਯਾਰ, ਜੇ ਆ ਗਿਆ ਤਾਂ ਠੀਕ ਹੈ, ਨਹੀਂ ਫਿਰ ਭੈਣ ਕਢਾਵੇ ਯਾਰ ਤੋੜਾ ਯਾਰ ਆਪਾਂ ਨੂੰ।
ਚੱਲ ਫਿਰ ਪੰਜ ਚਾਰ ਮਿੰਟ ਤਾਂ ਮੈਂ ਵੀ ਬੈਠਾ ਆ, ਮੈਂ ਵੀ ਗੇੜਾ ਲਾਉਣਾ ਤੋਂ।
ਉਹ ਹੋਰ ਕੀ ਐ ਐਵੇਂ ਯਾਰ, ਕਿੱਲਾ ਬੜਾ ਕੁਝ ਬਦਲ ਗਿਆ ਨਾ ਯਾਰ, ਕਿੱਲਾ ਭੜਕਾਇਆ ਨਾ ਓਏ।
ਇਹਨਾਂ ਨੇ ਬਾਬਾ ਕੋਜਾ ਕਰਿਆ ਯਾਰ ਕੰਜਰ ਦਿਆਂ ਨੇ।
ਹਾਂ ਦਿਖੀ ਜਾਂਦਾ ਪਰ ਕੁਛ।
ਇਹ ਤਾਂ ਮਿੰਟ ਹੀ ਲਾਉਂਦੇ ਨੇ ਯਾਰ, ਉਧਰੋਂ ਘਰ ਵੇਚ ਕੇ ਇੱਧਰ ਲੈ ਲਿਆ, ਬੱਲੇ ਸੌਦੇ ਵਾਲੇ ਕਰਦੇ ਨੇ।
ਬੱਲੇ ਕੋਠੀ ਲੈ ਲਈ।
ਐ ਤੋਂ ਤਾਂ ਇਹ ਤੋਂ ਤਾਂ ਆਹੀ ਨਹੀਂ ਸਮਝਦੀ ਵੱਡੇ ਤੋਂ ਤਾਂ।
ਅੱਛਾ ਜੀ।
ਹੋਰ।
ਦਿਖਦੀ ਹੈ ਯਾਰ, ਉਹ ਭਰਾਵਾ ਸੋਹਣੀ ਜਨਾਨੀ ਸਾਹਮਣੇ ਕਿਹੜੇ ਸੌਖੀ ਪਈ ਆ ਹੈਂ।
ਹਾਂ, ਸਹੀ ਗੱਲ ਹੈ, ਰੋਣੀ ਨਾ ਵਿਆਹ ਮੁੰਡੇ ਕਰਨੀ ਪਊਗੀ ਰਾਖੀ।
ਹਾਂ ਰਾਖੀ ਐਵੇਂ ਨਹੀਂ ਕਹਿੰਦੇ ਕਿ ਲਿਆ।
ਐਵੇਂ ਨੀ ਕਿਸੇ ਨੇ ਕਿਹਾ।
ਬਾਕੀ ਸਿਰੇ ਗੱਲ ਭਰਾਵਾ ਹੋਰ ਹੈ, ਆਪ ਹੁਣ ਤੂੰ ਲਾ ਲੈ ਗੋਡਿਆਂ ਗੱਟਿਆਂ ਤੋਂ ਬੈਠਾ ਹੈ, ਪਚੱਤਰ ਸਾਲ ਦਾ ਤਾਂ ਹੋ ਰਿਹਾ ਯਾਰ ਹੈਂ।
ਹੂੰ ਹੂੰ ਹੂੰ। ਵੱਡੀ ਉਮਰ ਚ ਕਰਾਉਣਾ ਨਹੀਂ ਚਾਹੀਦਾ ਵਿਆਹ।
ਨਾ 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 ਦਮ ਤਾਂਤੀ ਜਮੇ ਹਾਂ ਹਾਂ ਨਹੀਂ ਨਾ ਜਮੀ ਪੋਲਾ।
ਹੈਂ? ਤੰਤ ਨੀਗਾ। ਚੱਲ ਕਰਾਈ ਜਾਂਦੇ ਤਾਂ ਕੰਜਰਦਿਆਂ ਨੇ, ਐਂ ਗਾਲਣੀ ਇਹਨਾਂ ਨੇ ਤਾਂ।
ਤੂੰ ਮੈਨੂੰ ਗਾ- ਤੂੰ ਮੈਨੂੰ ਐਂ ਵੀ ਤੇਰਾ ਕਿਵੇਂ ਉਧਰ ਬੰਨ ਸੁਭ ਬਣਿਆ ਕੋਈ ਕਿ ਸ਼ਰਤਾਂ ਪੰਗਾ ਲੈਣਾ?
ਓਏ ਵਗ ਜਾ ਓਏ ਤੂੰ, ਹੋਰ ਨਾ ਤੇ ਮੈਥੋਂ ਖੁੰਡੇ ਖਾ ਲਈ ਕੰਜਰ ਦਿਆ।
ਕਿਉਂ? ਤੂੰ ਵੀ ਲੈ ਹੁਣ ਤੂੰ ਭਲਾ ਮਾਨਸਾ ਯਾਰ, ਮੈਨੂੰ ਪਤਾ ਨਹੀਂ, ਬਚਪਨ ਦਾ ਸਾਥੀ ਆ ਗਲਿਆ ਤੂੰ ਮੇਰਾ।
ਓਏ ਐਵੇਂ ਨਾ ਕੱਚੀਆਂ ਜਿਹੀਆਂ ਕਰ।
ਯਾਰ ਚੱਲੀਏ ਯਾਰ, ਮੈਂ ਤਾਂ ਯਾਰ।
ਚੱਲ ਯਾਰ ਫਿਰ ਹੋਰ ਤੂੰ ਮਾਰੋ ਭੈਣ ਦੇ ਯਾਰ ਓਏ, ਇਹਦਾ ਇਹਦਾ ਬੱਲੇ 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 ਬੱਲੇ।
ਹੋਰ ਕੀ ਖੜਕਾ ਜਾ। ਆਹਾ ਹਾ।
ਉਹ ਠੀਕ ਹੋ?
ਕਿਉਂ ਲੈ ਲੈ ਲੈ, ਕਿਉਂ?
ਮੰਨ ਗਿਆ। ਲੈ ਜਵਾਕ ਪਰੇ ਮਾਰਿਆ। ਜਵਾਕਾਂ ਨੂੰ ਕਦੋਂ ਲਵੇ ਲਾਉਂਦੀਆਂ ਨੇ, ਇਹ ਇਹਨਾਂ ਦਾ ਬਾਲ ਹੀ ਲੋਟ ਆਉਂਦੇ ਨੇ। ਦੇਖ ਜਾਂਦੀ ਹੈ ਨਾ ਭੂਤਨੀ ਬਣੀ ਐਵੇਂ ਸਿਵਾਂ 'ਚ ਫਿਰਦੀ ਹੁੰਦੀ ਹੈ।
ਹੋ ਠੀਕ ਹੋ?
ਅਸੀਂ ਤਾਂ ਭਰਾਵਾ ਜਿਵੇਂ ਹੈਗਾ ਠੀਕ ਹੈ,
ਠੀਕ ਹੈ, ਅੱਜ ਕੀ ਹੈ?
ਆ ਲੈ ਲੈ ਤਾਂ ਹੋ ਜਾਂਦਾ।
ਪਰ ਕਹਿ ਲਿਆ ਨਾ ਭਰਾਵਾ।
ਕੁਛ ਨਹੀਂ ਚੰਗਾ ਲੱਗਦਾ ਯਾਰ ਇਹਦਾ।
ਓਏ ਲਾ ਲਿਓ ਘੁੱਟ ਘੁੱਟ।
ਨਾ ਯਾਰ,
ਪਹਿਲਾ ਗੱਲ ਦੱਸਾਂ ਤੈਨੂੰ ਓਏ, ਤੇ ਤਾਂ ਭੈਣ ਕਢਾਵਾ ਜਿਹੜੀ ਕਹਿੰਦੀ ਅੱਧਾ ਕਿੱਲਾ ਵਿਕੂ।
ਕਿਉਂ?
ਮੈਂ ਕਿਹਾ ਐਡੀ ਭੈੜੀ ਚੀਜ਼ ਲਈ ਫਿਰਦਾ, ਪੈਟਰੋਲ ਹੀ ਲਈ ਫਿਰਦਾ, ਪੰਪ ਲਈ ਫਿਰਦਾ ਅੱਗ ਦਾ।
ਓਏ ਬਾਹਰ ਸਾਲਾਂ ਤੋਂ ਸੁਣੀ ਐ ਮੇਰੀ ਵੀ।
ਉਹ ਭੈਣ ਦਾ ਸਾਲਾਂ ਜਿਹਾ ਹੋਇਆ, ਗੋਡਿਆਂ ਚੋਂ ਗਲੀਸ ਮੁੱਕ ਗਿਆ, ਪੰਗਾ ਤਾਂ ਦੇਖ ਕਿੱਥੇ ਲੈ ਲਿਆ ਹੈਂ।
ਕਿੱਥੇ ਲੈ ਲਿਆ। ਬਾਕੀ ਹੋਰ ਹੈ, ਅੱਗ ਲਾਉਣ ਦੀ ਲੋੜ ਨਹੀਂ, ਤੂੰ ਪਰਾਲੀ 'ਚ ਗੇੜਾ ਲਵਾ ਲਿਆ ਮੈਂ ਉਹੀ ਮੱਚ ਜੂ ਤੇਰਾ ਟਾਂਗਰ।
ਬਸ
ਇਹਦਾ ਲੋਕਾਂ ਦੇ ਕਾਲਜੇ ਫੂਕਣੇ ਆ।
ਉਹ ਲੋਕਾਂ ਦੇ ਫੂਕਦਾ ਫੂਕਦਾ ਭੈਣ ਕਢਾਵਿਆ ਆਪਦਾ ਨਾ ਕੁੰਡਾ ਕਰਾ ਲਈ, ਮੈਂ ਤੈਨੂੰ ਦੱਸਾਂ ਗੱਲ।
ਹਾਂ
ਆਪਦਾ ਤਾਂ ਨਹੀਂ ਹੁੰਦਾ ਕੁੰਡਾ।
ਹੋਊਗਾ ਜਿਹੜੇ ਹਿਸਾਬ ਨਾਲ ਉਹ ਚੱਕੀ ਫਿਰਦਾ ਨਾ, ਇੱਧਰ ਲੈ ਗਿਆ, ਇੱਧਰ ਲੈ ਗਿਆ, ਇੱਧਰ ਲੈ ਗਿਆ।
ਨਾ ਭਰਾਵਾ
ਉਹ ਫੇਰ ਕੀ ਹੁੰਦਾ ਯਾਰ, ਕਿਹਦੇ ਖਾਤਰ ਕਮਾਉਨੇ ਆ?
ਗਲੇ ਤੈਨੂੰ ਕਿਵੇਂ ਲੱਗਿਆ ਹੂੰ?
ਉਹ ਭੈਣ, ਮੈਨੂੰ ਤਾਂ ਬੰਬ ਹੀ ਲੱਗਿਆ ਭਰਾਵਾ।
ਬਾ ਫਿਰ ਹੁਣ ਕੀ ਕਹੀਏ, ਪੇਗ ਲਾ ਲਓ ਤੇ ਨਿਬੇੜੋ ਕੰਮ ਬਸ, ਠੀਕ ਹੈ।
ਆ ਲਾ ਲਓ ਘੁੱਟ।
ਓਏ ਉਹਨੇ ਤਾਂ ਜਿਹੜੀ ਕਰਨੀ ਸੀ ਕਰਤੀ, ਤੂੰ ਤਾਂ ਦੇ ਦੇ ਨੂਨ ਦੀ ਪੁੰ- ਪੁੰਡੀ ਪੁੰਡੀ ਗਈ ਨਾ ਡੱਕਿਆ ਭੈਣ ਦੀ।
ਭੈਣ ਦੀ ਭੁੰਡੀ ਮਰਾਵਿਆ, ਤੂੰ ਵੀ ਨਾ ਫੁੱਲੀ ਹੈ ਨਾ। ਮੈਨੂੰ ਤਾਂ ਇਹ ਤੂੰ ਪੀਂਦਾ ਨਹੀਂ ਹੋਏਗਾ, ਛੱਡ ਛੁੱਟ ਦੇਗਾ, ਸੱਟ ਵੱਜ ਗਈ ਤੇਰੇ ਹੈ।
ਹੂੰ, ਸੱਠ ਤੋਂ ਬਾਅਦ ਤਾਂ ਹੁਣ ਮੈਂ ਵੱਧ ਵੀ ਨਹੀਂ ਲੱਗਿਆ।
ਅੱਛਾ, ਇਹਦਾ ਸਰ ਨਹੀਂ ਆਪਾਂ ਨੂੰ ਯਾਰ ਨਰਮ ਲੱਗਦੀ ਹੈ।
ਹੋਰ ਹੁਣ ਓਏ
ਦੇਖੀ ਇੱਕ ਕੜਾ ਰਹਿ ਗਿਆ।
ਮੈਂ ਢੇੜ ਕਰ ਗਿਆ ਯਾਰ, ਉੱਥੇ ਚਿਕਨ ਪਿਆ ਸੀ ਜਿਹੜਾ ਝੋਲੇ ਚ ਉਹ।
ਉਹ ਪੜੋਈਆ ਹਟਦਾ ਨਹੀਂ ਉਹ ਅੰਦਰ ਬਿੰਦੇ ਝੱਟੇ ਬਹੂ ਕੋਲੇ ਦੱਸ ਕੀ ਹੈ, ਗੇੜਾ ਦੇਊ ਅੰਦਰ। ਤੂੰ ਰਿਸ਼ਤੇਦਾਰ ਨੂੰ ਸਾਂਭ ਲੈ ਵੀ ਰਿਸ਼ਤੇਦਾਰ ਆਇਆ ਭੈਣ ਦੇ ਦਾ।
ਨਾ ਬਈ ਰਿਸ਼ਤੇਦਾਰ ਦੀ ਕਦਰ ਹੀ ਨਹੀਂ ਕਰੀ, ਜਮੇ ਕਦਰ ਨਹੀਂ ਕਰੀ ਗਲਿਆ। ਹਾਂ
ਰਿਸ਼ਤੇਦਾਰੀਆਂ ਕੋਈ ਨਹੀਂ, ਜਾਂ ਮੋਹ ਮੁਹੱਬਤ ਖਤਮ ਹੋ ਗਿਆ।
ਨਾ ਨਾ ਨਾ, ਨਾਲੇ ਸਕੀ ਭੂਆ ਦਾ ਮੁੰਡਾ ਤੂੰ ਹਿਸਾਬ ਲਾ ਲੈ, ਤੂੰ ਯਾਰ ਮਿੱਤਰ ਹੈ, ਤੂੰ ਝੋਗਣਾ ਕਰਦਾ ਮੇਰਾ।
ਹੋਰ ਮੈਂ ਤਾਂ ਹੱਥਾਂ 'ਚ ਚੱਕੀ ਫਿਰਦਾ ਤੈਨੂੰ।
ਉਹ ਮੈਂ ਕਹਿੰਦਾ ਜੀ ਵੀ ਹੁਣ ਸਿਆਲੋ ਸਿਆਲ ਫਿਰ ਪੰਜਾਬ ਆਪਾਂ ਇੱਥੇ ਮੋਟਰ ਤੇ ਹੀ ਰੱਖਾਂਗੇ ਫਿਰ ਮੈਂ।
ਹਾਂ ਬਸ ਆ ਗੱਦਾ
ਜਾਂਦਾ ਨਹੀਂ ਮੈਂ ਸੀ ਮੈਨੇ ਪਿੰਡ ਅੜੀਆ।
ਜਮਾ ਨਾ ਜਾਈ, ਢੋਲ ਪਾਇਆ ਪਿਆ ਗਾਹਾਂ ਗਾਹਾਂ ਗੱਲ ਨਾ ਕਰੀ।
ਹਾਂ ਵਾਹ ਬਾਈ ਵਾਹ। ਨਾ ਨਾ ਅੱਛਾ ਜੀ, ਬਸ ਠੀਕ ਆ।
ਪਰਾਲੀ ਚ ਦੱਬਦਾ ਆ ਗੱਠਾਂ ਆਪਾਂ ਇੱਥੇ ਧਰ ਲਾਂਗੇ, ਦੋ ਗੱਦੇ ਲਿਆਵਾਂਗੇ।
ਇਹ ਆਹ ਗੱਡੇ ਨੇ, ਇਹ ਜੱਟਾਂ ਦੇ ਕਿਹੜੇ ਗੱਡੇ ਹੁੰਦੇ ਆ ਯਾਰ, ਪੁੱਛੀਆਂ ਗੱਲਾਂ।
ਹਾਂ ਜੱਟਾਂ ਦੇ ਕਿਹੜੇ ਗੱਦੇ ਹੁੰਦੇ?
ਉਹਦਾ ਬੇਈਮਾਨ ਨਿਕਲ ਗਿਆ ਗਲਿਆ ਹਨਾ।
ਉਹ ਇੱਥੇ ਹੀ ਆਉਂਦਾ ਹੋਊ ਕਿਤੇ, ਭੌਂਕਦਾ ਹੋਊ ਭੈਣ ਦਾ ਆਊਗਾ।
ਆ- ਆਊ ਤਾਂ ਉਰੀ ਭੈਣ ਨਾ ਘੱਗਰੀ ਵਾਲਾ, ਘੱਗਰੀ ਵਾਲਾ ਆਊ ਤਾਂ ਉਰੀ ਯਾਰ।
ਮੇਰੀ ਗੱਲ ਸੁਣੇ, ਤੀਵੀਂ ਤੋਂ ਚੋਰੀਓਂ ਪੀਂਦਾ ਥੋੜਾ ਜਿਹਾ ਉਹ।
ਹੂੰ। ਤੇ ਫਿਰ ਊਂ ਕਿਹੜਾ ਬਣਾਉਣ ਨੂੰ ਪਤਾ ਨਹੀਂ ਲੱਗੂ ਜਦੋਂ ਡੱਕ ਕੇ ਜਾਊਗਾ ਯਾਰ।
ਹਾਂ ਹਾਂ,
ਇਹ ਇਹ ਨਾ ਇਹ ਫੁੱਦੂ ਆ ਗਿਆ, ਕਿਉਂ ਆ ਗਿਆ?
ਆ ਬੈਠੇ ਨੇ ਭੈਣ ਦੇ ਯਾਰ, ਚੰਗੇ ਬੰਦੇ ਹੋ ਤੁਸੀਂ ਓਏ।
ਕਿਵੇਂ
ਦੇਖ ਲੈ ਬੰਦਾ ਆਪਾਂ ਨੂੰ ਚੰਗੇ ਕਹਿੰਦਾ ਹਜੇ।
ਹਾਂ,
ਕਿਵੇਂ ਕਿਵੇਂ?
ਹੂੰ
ਹੋਰ ਹੁਣ ਮੈਂ ਕਾਹਦੀ ਲਿਆ ਕੇ ਰੱਖਤੀ, ਮੈਨੂੰ ਤਾਂ ਤੁਸੀਂ ਦੱਸ ਕੀ ਨਹੀਂ ਆਏ।
ਹੂੰ। ਓਏ ਪਾਣੀ ਮਾਰਿਆ ਮੱਥੇ, ਪਹਿਲਾਂ ਚਿਕਨ ਕਹਿ ਕੇ ਚਿਕਨ ਭੈਣ ਕਰਾਵਾ ਪਾਈ, ਤੂੰ ਸੁਰਖੀ ਬਿੰਦੀ ਫਿਰਦਾ ਸੀ ਉਹ ਚ ਓਏ।
ਓਏ ਉਹ ਵਿੱਚ ਰਹਿ ਗਿਆ, ਮੈਨੂੰ ਤਾਂ ਉਹ ਲੜੀ ਜਾਂਦੀ ਐ ਘਰੇ, ਕਹਿੰਦੀ ਉਹ ਨਾਲ ਹੀ ਲੈ ਕੇ ਜਾ ਕੇ ਸਾਰਾ ਕੁਛ।
ਹੂੰ ਬੋਤਲ ਲੜੀ ਜਾਂਦਾ ਤੈਨੂੰ ਅਸੀਂ ਕਿਹੜਾ ਆ ਲੈ ਜਾ ਯਾਰ, ਬੈਰਾਂ ਚ ਮਾਰ ਯਾਰ, ਅਸੀਂ ਕਿਹੜਾ ਮੂੰਹ ਤੇ ਲਾਉਣਾ ਯਾਰ ਇਹ ਯਾਰ।
ਮੇਰੀ ਗੱਲ ਸੁਣ ਲੈ, ਮੈਨੂੰ ਐਸੀ ਬਾਈ ਪੀਂਦਾ ਨਹੀਂ, ਇਹਨੇ ਤਾਂ ਮੇਰੀਆਂ ਅੱਖਾਂ ਖੋਲਤੀਆਂ ਜਦੋਂ ਮੈਨੂੰ ਸਟੋਰੀ ਦੱਸੀ।
ਹੂੰ।
ਹਾਂ।
ਫਿਰ ਮੈਂ ਅਸੀਂ ਤਾਂ ਉਹ ਪੀ ਗਿਆ, ਥੋੜੀ ਜਿਹੀ ਰਹਿੰਦੀ ਹੈ, ਤੂੰ ਲਾਏਗਾ?
ਬੜਾ ਦਰੇਵ ਦੱਸਿਆ ਬਾਈ ਨੂੰ।
ਮੈਂ ਤਾਂ ਲਾ ਲੂੰ।
ਮੈਂ ਦੱਸਿਆ ਸੀ ਨਾ।
ਮੈਨੂੰ ਤਾਂ ਉਹਨੇ ਦੱਸਿਆ, ਕਹਿੰਦੀ ਕਿ ਮੈਂ ਜਦੋਂ ਪੁੱਛਿਆ ਵੀਰਪਾਲ ਨੂੰ ਬਾਹਰ ਨਿਕਲ ਕੇ ਅੰਦਰੋਂ, ਮੈਨੂੰ ਕਹਿੰਦੀ ਬਾਈ ਇਹ ਤਾਂ ਭੱਗ ਗਏ।
ਜਾਣਾ ਹੀ ਸੀ ਯਾਰ ਅਸੀਂ ਯਾਰ।
ਅਸੀਂ ਤਾਂ ਤੇਰੇ
ਤੁਸੀਂ ਭੈਣ ਚੰਗਾ ਨਹਾਤੇ ਧੋਤੇ ਬੈਠੇ, ਮੈਨੂੰ ਮੈਂ
ਹੂੰ ਉਹ ਨਾ, ਓਏ ਤੁਸੀਂ ਤਾਂ ਬਸ਼ਰਮ ਮੈਨੂੰ ਨਵਾਇਆ ਵੀ ਨਹੀਂ। ਮੈਂ ਬਾਈ ਕੇ ਘਰੇ ਨਾ ਕੇ ਆਇਆ ਯਾਰ, ਕੱਪੜੇ ਇਹਦੇ ਵਾਲੇ ਪਾ ਕੇ ਆਇਆ ਯਾਰ।
ਮੇਰੇ ਮੇਰੇ ਘਰੇ ਕੀ ਜਾ ਕੇ
ਉਹ ਤੂੰ ਲਾ ਵਾਲੀਆਂ ਸਿੜਦਾ ਦਾਰੂ ਤੇ, ਮੈਨੂੰ ਪਤਾ ਹੈ, ਮੈਨੂੰ ਪਤਾ।
ਲਾ ਵਾਲਿਆਂ ਤੇਰੇ ਨੂੰ ਵੀ ਘੱਗਰੀ ਵਾਲਿਆ ਓਏ। ਆ ਯਾਰ ਘੱਗਰੀ ਵਾਲੀ ਲੈ, ਦੇਖ ਲੈ।
ਘੱਗਰੀ ਵਾਲਾ, ਘੱਗਰੀ ਵਾਲਾ ਕਿਵੇਂ?
ਘੱਗਰੀ ਆ, ਘੱਗਰੀ ਦਾ ਪਾਈ ਫਿਰਦਾ। ਉਹ ਸੰਭਰਦਾ ਜਾਊਗਾ ਐਵੇਂ
ਅੱਛਾ।
ਓਏ ਵੱਡਾ ਮਿੱਤਰ,
ਬੱਟਾਂ। ਉਹ ਥੱਲੇ, ਉਹ ਥੱਲੇ ਦੇ ਵੀ ਨਹੀਂ ਕੁਛ ਪਾਇਆ, ਦੇਖ ਲੈ ਬੇ ਕਰਤੂਤਾ। ਇਹ ਉਹ ਬੜਾ ਬੇ ਕਰਤੂਤਾ ਭਰਾਵਾ, ਤਾਂ ਹੈ ਨਹੀਂ ਕਿਸੇ ਕੰਮ ਦਾ।
ਭੈਣ ਦਾ ਸੜਿਆ ਹੋਇਆ।
ਮੈਂ ਤਾਂ ਲੀੜੇ ਅੱਧੇ ਬਦ ਪਾਏ ਨੇ, ਮੈਂ ਤਾਂ ਆਪ ਭੱਜਿਆ ਭੱਜਿਆ ਹੁੰਦੇ ਨੇ, ਮੈਂ ਕਿਹਾ ਦਾਰੂ
ਇਹ ਕੀ ਥੱਲ
ਹਾਏ ਹਾਏ,
ਸਾਰੀ ਪੀ ਜਾਣਗੇ।
ਥੱਲੇ ਥੱਲੇ ਵਾਲਾ ਲੱਗ ਗਿਆ ਤੀਵੀਂ ਦੇ।
ਥੱਲੇ ਕੀ ਹਜੇ ਮੈਨੂੰ ਕਹਿੰਦਾ ਤੂੰ ਲਾਲਾਂ ਸਿੱਟਦਾ, ਲਾਲਾਂ ਆਪਦੀਆਂ ਟਿੱਕੀਆਂ ਕੱਛ ਪਾਉਣੀ ਭੁੱਲਿਆ ਵੀ ਦਾਰੂ ਨਾ ਪੀ ਜਾਣਾ। ਆ ਬਈ ਮਾਨਾ ਵਗ ਜਾ ਉਹ ਤੇਰੇ ਹੈ ਨਹੀਂ ਕਿਸੇ ਕੰਮ ਦਾ ਬੰਦਾ।
ਉਹ ਤੁਸੀਂ ਤਾਂ ਪੀ ਕੇ ਘੁੱਟਣੋਂ ਹੀ ਮਰੀ ਜਾਂਦੇ ਯਾਰ, ਮੈਨੂੰ ਪਤਾ ਤੁਹਾਨੂੰ ਚੜ ਗਈ।
ਮੈਂ ਕਿਹਾ ਮੈਂ ਤੂੰ ਇਹ ਸਿੱਧੀ ਕਰਦਾ ਚੰਗਾ ਅੰਦਰ ਜਾ ਕੇ ਚੰਗਾ।
ਹਜੇ ਕਹਿੰਦੇ ਦਾਰੂ ਹੈਗੀ ਆ ਘੁੱਟ
ਆ ਪੀ ਲੈ, ਝੋਸਣਾ ਪਈ ਹੂ ਭਰਾਵਾ, ਹੈ ਨਹੀਂ ਤੇਰੇ ਵਰਗੇ ਦਾ ਹੀ ਹੈ ਨਹੀਂ। ਇਹ ਭੈਣ ਦੀ ਕੌੜੀ ਭਰਾਵਾ ਨਹੀਂ ਪਿੰਦਾ ਨਾ ਪੀ ਯਾਰ, ਵਗ ਜਾ ਯਾਰ ਪਰਾਂ।
ਆ, ਫਿਰ ਮੈਂ ਪੀਂਦਾ ਵੀ ਨਹੀਂ। ਹਾਂ, ਆ ਪਈ ਆ। ਇਹ ਸਾਲਿਆ ਦੋ ਬੋਤਲਾਂ ਲਿਆਂਦੀਆਂ ਸੀ, ਮੈਂ ਕਿਹਾ ਲੈ ਡੰਗਾ ਲੈ ਜਾਊਗਾ ਦੋ ਦਿਨ, ਦੋਨੇ ਹੀ ਪੀ ਗਏ। ਇਹ ਤਾਂ ਇਹ ਬਸ ਹੋ ਗਏ, ਇਹਨਾਂ ਤਾਂ ਮੈਂ ਘਰੇ ਜਾ ਕੇ ਕਹਿਣਾ। ਚੱਲ ਮਣਾ, ਉਹ ਅੰਦਰ ਪੈ ਗਿਆ, ਭੈਣ ਦਾ ਨਖੜਾ ਚਲਾਉਣ ਪੈ ਰਹਿਣ ਦੇ, ਆਪਾਂ ਤਾਂ ਆਪਦਾ ਚੱਲ ਗਏ ਘਰੇ ਟਾਈਮ ਨਾਲ।